ਨਿਊਜ਼ ਦੇ ਵਿੱਚ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਅਹਿਮ ਤੇ ਖਾਸ ਤੇ ਗੰਭੀਰ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਗੁਰਬਾਣੀ ਦੇ ਵਿੱਚ ਆਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਪਾਣੀ, ਧਰਤੀ ਤੇ ਹਵਾ, ਇਹਨਾਂ ਸਾਰਿਆਂ ਦੀ ਇੰਪੋਰਟੈਂਸ ਇੱਥੋਂ ਹੀ ਪਤਾ ਲੱਗ ਜਾਂਦੀ ਹੈ ਕਿ ਇਹਨਾਂ ਤੋਂ ਬਿਨਾਂ ਅਸੀਂ ਜ਼ਿੰਦਗੀ ਦੀ ਰਚਨਾ ਸੰਰਚਨਾ ਸੋਚ ਵੀ ਨਹੀਂ ਸਕਦੇ। ਸਾਡੀ ਹੋਂਦ ਹੀ ਨਹੀਂ ਹੈ ਇਹਨਾਂ ਤਿੰਨ ਚੀਜ਼ਾਂ ਤੋਂ ਬਿਨਾਂ। ਪਰ ਕੀ ਅਸੀਂ ਇਹਨਾਂ ਨੂੰ ਸੁਰੱਖਿਅਤ ਰੱਖ ਰਹੇ ਹਾਂ? ਕੀ ਅਸੀਂ ਇਹਨਾਂ ਦੀ ਪਰਵਾਹ ਕਰ ਰਹੇ ਹਾਂ? ਤਾਂ ਜਵਾਬ ਵੱਡੇ ਅੱਖਰਾਂ ਦੇ ਵਿੱਚ ਆਂਦਾ ਨਹੀਂ, ਨੋ। ਲਗਾਤਾਰ ਪੰਜਾਬ ਦੇ ਵਿੱਚ ਪੰਜ ਆਬਾਂ ਦੀ ਧਰਤੀ ਜਿਹਨੂੰ ਕਿਹਾ ਜਾਂਦਾ ਸੀਗਾ, ਪੰਜ ਆਬ ਤਾਂ ਖੈਰ ਨਹੀਂ ਰਹੇ, ਪਰ ਜਿਹੜੇ ਰਹੇ ਨੇ ਅਸੀਂ ਉਹ ਵੀ ਪਲੀਤ ਕਰਨ ਤੇ ਜੁਟੇ ਹੋਏ ਹਾਂ। ਲਗਾਤਾਰ ਬਹੁਤ ਸਾਰੇ ਲੋਕ, ਜਥੇਬੰਦੀਆਂ ਜਿਹੜੀਆਂ ਵਾਤਾਵਰਨ ਪ੍ਰੇਮੀ ਨੇ, ਇਹ ਸਰਕਾਰਾਂ ਤੱਕ ਆਵਾਜ਼ ਪਹੁੰਚਾਉਂਦੇ ਨੇ, ਇੰਡਸਟਰੀਅਲਸ ਤੱਕ ਆਵਾਜ਼ ਪਹੁੰਚਾਉਂਦੇ ਨੇ ਕਿ ਜਿਹੜਾ ਪਾਣੀ ਬਚ ਗਿਆ, ਜਿਹੜੇ ਆਬ ਬਚ ਗਏ ਨੇ, ਘੱਟੋ ਘੱਟ ਉਹਨੂੰ ਤਾਂ ਬਚਾ ਲਈਏ, ਉਹਨੂੰ ਤਾਂ ਪਲੀਤ ਹੋਣੋਂ ਬਚਾ ਲਈਏ। ਪਰ ਲੱਗਦਾ ਹੈ ਕਿ ਨਾ ਤਾਂ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਸਰਕਦੀ ਹੈ, ਨਾ ਹੀ ਇਸ ਪਵਿੱਤਰ ਪਾਣੀ ਨੂੰ ਖਰਾਬ ਕਰਨ ਵਾਲੇ ਲੋਕਾਂ ਦੇ ਕੰਨ ਤੇ ਕੋਈ ਜੂੰ ਸਰਕਦੀ ਹੈ। ਨਾ ਕੋਈ ਵੱਡੇ ਜੁਰਮਾਨੇ, ਨਾ ਕੋਈ ਸਜ਼ਾ, ਇਹ ਇਦਾਂ ਹੀ ਚੱਲਦਾ ਆ ਰਿਹਾ। ਇਸ ਕਰਕੇ ਹਾਰ ਕੇ ਤੁਹਾਨੂੰ ਯਾਦ ਹੋਏਗਾ ਕਿ ਮੱਤੇਵਾੜਾ ਜੰਗਲ ਦਾ ਵੀ ਇੱਕ ਮਾਮਲਾ ਚੱਲਿਆ ਸੀਗਾ ਕਿ ਉਹ ਜੰਗਲ ਪੂਰਾ ਅਕਵਾਇਰ ਕਰਕੇ ਉੱਥੇ ਵੱਡੀ ਇੰਡਸਟਰੀ ਆਣੀ ਸੀਗੀ, ਪਲਾਂਟਸ ਲੱਗਣੇ ਸੀਗੇ, ਪਰ ਉੱਥੇ ਪੀਏਸੀ, ਪਬਲਿਕ ਐਕਸ਼ਨ ਕਮੇਟੀ ਬਣ ਗਈ, ਜਿਸ ਨੇ ਇਹ ਤਹੱਈਆ ਕੀਤਾ ਕਿ ਨਹੀਂ, ਅਸੀਂ ਮੱਤੇਵਾੜਾ ਜੰਗਲ ਖਤਮ ਨਹੀਂ ਹੋਣ ਦੇਣਾ। ਤੁਹਾਨੂੰ ਯਾਦ ਕਰਾ ਦਈਏ, ਪੂਰੇ ਮੁਲਕ ਦੇ ਵਿੱਚ ਸਭ ਤੋਂ ਘੱਟ ਜੰਗਲ ਹਰਿਆਣਾ ਤੇ ਦੂਜੇ ਨੰਬਰ ਤੇ ਪੰਜਾਬ ਹੈ, ਜਿੱਥੇ ਜੰਗਲੀ ਰਕਬਾ ਹੈ ਹੀ ਨਹੀਂ ਹੈ। ਜੰਗਲੀ ਰਕਬਾ 33% ਹੋਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ 3% ਵੀ ਜੰਗਲੀ ਰਕਬਾ ਨਹੀਂ ਹੈ, ਤੇ ਜਿਹੜਾ ਰਹਿ ਗਿਆ ਉਹਨੂੰ ਵੀ ਅਸੀਂ ਖਤਮ ਕਰਕੇ ਇੰਡਸਟਰੀ ਲਗਾਉਣਾ ਚਾਹੁੰਦੇ ਸੀ। ਖੈਰ, ਅੱਜ ਦਾ ਮੁੱਦਾ ਥੋੜਾ ਜਿਹਾ ਵੱਖਰਾ ਹੈ। ਅੱਜ ਦਾ ਮੁੱਦਾ ਹੈਗਾ ਬੁੱਢੇ ਨਾਲੇ ਦਾ। ਅੱਜ ਦਾ ਮੁੱਦਾ ਹੈਗਾ ਸਤਲੁਜ ਦੇ ਪਾਣੀ ਨੂੰ ਲਗਾਤਾਰ ਦੂਸ਼ਿਤ ਕਰਨ ਵਾਲੇ ਲੋਕਾਂ ਦੇ ਖਿਲਾਫ ਕਾਰਵਾਈ ਨਾ ਹੋਣ ਦਾ। ਤੁਹਾਨੂੰ ਕੋਈ ਤਸਵੀਰਾਂ ਸਭ ਤੋਂ ਪਹਿਲਾਂ ਦਿਖਾਉਂਦੇ ਆ, ਜਿੱਥੋਂ ਤੁਸੀਂ ਸਹਿਜੇ ਅੰਦਾਜ਼ਾ ਲਾ ਲਓਗੇ ਕਿ ਆਹ ਬੁੱਢਾ ਨਾਲਾ ਹੈ। ਬੁੱਢੇ ਨਾਲੇ ਤੇ ਇਹ ਦੁਬਾਰਾ ਸ਼ਾਟ ਚਲਾਇਆ ਜਾਵੇ, ਜਿੱਥੇ ਸ਼ਰੇਆਮ ਤੁਸੀਂ ਦੇਖ ਰਹੇ ਹੋ ਕਿ ਇੰਡਸਟਰੀ ਦਾ ਗੰਦਾ ਪਾਣੀ, ਆਹ ਦੇਖੋ ਇੰਡਸਟਰੀ ਦਾ ਮੂੰਹ ਖੁੱਲਿਆ ਪਿਆ, ਇੰਡਸਟਰੀ ਦਾ ਗੰਦਾ ਪਾਣੀ ਹੈ ਜਿਹੜਾ ਉਹ ਸਿੱਧਾ ਇਸ ਬੁੱਢੇ ਨਾਲੇ ਦੇ ਵਿੱਚ ਪੈ ਰਿਹਾ ਤੇ ਬੁੱਢਾ ਨਾਲਾ ਅੱਗੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਵਹਿੰਦਾ। ਇਹ ਕਾਲਾ ਜ਼ਹਿਰ ਵਰਗਾ ਪਾਣੀ ਹੈ। ਤੁਸੀਂ ਦੇਖੋ, ਇਹ ਪਾਣੀ ਲੱਗਦਾ ਹੀ ਨਹੀਂ, ਇਦਾਂ ਲੱਗਦਾ ਕਿ ਕੋਈ ਕਾਲਾ ਇੰਜਨ ਆਇਲ ਕਿੰਨੇ ਸਾਲ ਚੱਲਣ ਤੋਂ ਬਾਅਦ ਹੈ ਜਿਹੜਾ ਉਹ ਵਹਿੰਦਾ ਪਿਆ। ਇਹ ਹਾਲਾਤ ਨੇ ਇਹ ਬੁੱਢੇ ਨਾਲੇ ਤੇ। ਤੁਸੀਂ ਹਾਲਤ ਦੇਖੋ ਕੀ ਹੈ ਕਿ ਲੁਧਿਆਣਾ ਦੀ ਇੰਡਸਟਰੀ ਦਾ ਸਾਰੇ ਦਾ ਸਾਰਾ ਗੰਦਾ ਪਾਣੀ ਇਸ ਬੁੱਢੇ ਨਾਲੇ ਦੇ ਵਿੱਚ ਮਿਲ ਰਿਹਾ ਔਰ ਕੋਈ ਦੇਖਣ ਵਾਲਾ ਨਹੀਂ। ਪ੍ਰਦੂਸ਼ਣ ਵਿਭਾਗ ਸੁੱਤਾ ਪਿਆ, ਜਿਹੜੇ ਕਹਿੰਦੇ ਨੇ ਕਿ ਅਸੀਂ ਲੱਖਾਂ ਕਰੋੜਾਂ ਰੁਪਏ ਦੇ ਜੁਰਮਾਨੇ ਕਰਦੇ ਹਾਂ। ਆਹ ਜੁਰਮਾਨੇ ਕਰਦੇ ਹੋ, ਆਹ ਤੁਹਾਡੇ ਸਾਹਮਣੇ ਪਾਣੀ ਗਿਰ ਰਿਹਾ, ਇੰਡਸਟਰੀ ਦਾ ਗੰਦਾ ਪਾਣੀ ਇਹ ਬੁੱਢੇ ਨਾਲੇ ਦੇ ਵਿੱਚ ਗਿਰ ਰਿਹਾ। ਅੱਗੇ ਬੁੱਢਾ ਨਾਲਾ ਜਾ ਕੇ ਜਿਹੜਾ ਇਹ ਸਤਲੁਜ ਦਰਿਆ ਦੇ ਨਾਲ ਜਾ ਕੇ ਮਿਲ ਜਾਂਦਾ ਤੇ ਸਤਲੁਜ ਜਿਹੜਾ ਪਲੀਤ ਕਰ ਦਿੰਦਾ। ਇਹ ਤੁਸੀਂ ਹਾਲਾਤ ਦੇਖੋ।
ਗਾੜੇ ਚਿੱਕੜ ਵਰਗਾ ਪਾਣੀ ਹੋਇਆ ਪਿਆ ਕਾਲੇ ਰੰਗ ਦਾ, ਔਰ ਜਿੱਥੇ ਜੀਵ ਜੰਤੂ ਤਾਂ ਬੜੀ ਦੂਰ ਦੀ ਗੱਲ ਹੈ, ਇਹ ਆਮ ਇਨਸਾਨਾਂ ਲਈ ਕਿੰਨਾ ਖਤਰਨਾਕ ਹੈ, ਇੱਥੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। PAC ਵੱਲੋਂ ਅੱਜ ਦੌਰਾ ਕੀਤਾ ਗਿਆ ਇੱਕ ਪਬਲਿਕ ਐਕਸ਼ਨ ਕਮੇਟੀ ਵੱਲੋਂ, ਔਰ ਇਹ ਸਾਰੀਆਂ ਚੀਜ਼ਾਂ ਦੇਖੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਦੇਖੋ, ਜੇ ਇੱਥੇ ਰੋਕਥਾਮ ਨਹੀਂ ਲਾਈ ਤਾਂ ਕਿਸੇ ਵਕਤ ਵੀ ਵੱਡੀ ਘਟਨਾ ਹੋ ਸਕਦੀ ਹੈ। ਸਾਡੀ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ ਉਹ ਅਪੰਗ ਪੈਦਾ ਹੋ ਸਕਦੀ ਹੈ। ਕੈਂਸਰ ਦੀ ਬਿਮਾਰੀ ਲਗਾਤਾਰ ਵੱਧ ਰਹੀ ਹੈ, ਕਿਉਂਕਿ ਇਹ ਉਹ ਪਾਣੀ ਹੈ ਜਿਹੜਾ ਸਤਲੁਜ 'ਚ ਮਿਲਦਾ ਹੈ, ਸਤਲੁਜ ਅੱਗੇ ਜਾ ਕੇ ਫਸਲਾਂ ਦੇ ਵਿੱਚ ਪੈਂਦਾ ਹੈ, ਜ਼ਮੀਨ ਦੇ ਵਿੱਚ ਜਾਂਦਾ ਹੈ, ਜ਼ਮੀਨ ਤੋਂ ਫਿਰ ਪਾਣੀ ਨਿਕਲ ਕੇ ਝੋਨਾ ਕਣਕ ਤੇ ਪੈਂਦਾ ਹੈ ਤੇ ਇਹ ਹਾਲਾਤ ਬਣ ਜਾਂਦੇ ਨੇ। ਸੋ ਇਹ ਅੱਜ ਦਾ ਅਹਿਮ ਮੁੱਦਾ ਹੈ ਕਿ ਕਿਵੇਂ ਇਸ ਬੁੱਢੇ ਨਾਲੇ ਨੂੰ ਜਾਂ ਸਤਲੁਜ ਨੂੰ ਬਚਾਇਆ ਜਾਵੇ।
ਇਹ ਜਿਹੜਾ ਬੁੱਢਾ ਨਾਲਾ ਹੈ, ਇਹਦੇ ਵਿੱਚ ਜੇ ਡਿਫਰੈਂਟ ਫੈਕਟਰੀਜ਼ ਹੈ, ਉਹਨਾਂ ਦਾ ਗੰਦਾ ਪਾਣੀ ਐਫਲੂਐਂਟ ਜਿਹੜਾ ਆ ਰਿਹਾ। ਨਾਰਮਲੀ ਜਿਹੜਾ ਐਫਲੂਐਂਟ ਹੈ, ਜਿਹੜੀ ਫੈਕਟਰੀਜ਼ ਹੈ ਉਹ ਟਰੀਟ ਕਰਕੇ ਪਾਣੀ ਬਾਹਰ ਜਾਣਾ ਚਾਹੀਦਾ। ਉਹ ਕਾਨੂੰਨ ਬਣੇ ਹੋਏ ਆ ਬਕਾਇਦਾ। ਕਾਨੂੰਨ ਕਿੰਨੇ ਫੋਲੋ ਕਰਦੇ ਆ, ਉਹ ਸਾਰਿਆਂ ਨੂੰ ਪਤਾ। ਦੇਖੋ ਪਾਣੀ ਕਿਸ ਤਰੀਕੇ ਨਾਲ, ਕਿੰਨਾ ਗੰਦਾ ਪਾਣੀ ਹੈ। ਇਹ ਪਾਣੀ ਦਰਿਆ ਦੇ ਵਿੱਚ ਜਾਣਾ, ਦਰਿਆ ਤੋਂ ਫਿਰ ਪਾਣੀ ਨਹਿਰਾਂ ਜਾਣਾ, ਨਹਿਰਾਂ 'ਚ ਫਿਰ ਲੋਕਾਂ ਦੇ ਘਰਾਂ ਨੂੰ ਪਾਣੀ ਜਾਣਾ, ਫਸਲਾਂ 'ਚ ਜਾਣਾ। ਲੋਕ ਬਿਮਾਰ ਹੋ ਰਹੇ ਹੈ, ਹੈਂਡੀਕੈਪ ਪੈਦਾ ਹੋਣਗੇ, then mentally retarded ਪੈਦਾ ਹੋਣਗੇ। ਸਾਡੀ ਜਿਹੜੀ ਅਗਲੀ ਜਨਰੇਸ਼ਨ ਹੈ, ਉਹ ਕੰਪੀਟੈਂਟ ਨਹੀਂ ਹੋਏਗੀ। ਤੇ ਇਹ ਕ੍ਰਾਈਮ ਇਸ ਜਨਰੇਸ਼ਨ ਦੇ ਖਿਲਾਫ ਨਹੀਂ, ਬਲਕਿ ਅਗਲੀ ਜਨਰੇਸ਼ਨ ਦੇ ਖਿਲਾਫ ਹੈ, ਉਸ ਤੋਂ ਅਗਲੀ ਜਨਰੇਸ਼ਨ ਦੇ ਖਿਲਾਫ ਵੀ ਹੈ।
ਬਿਲਕੁਲ ਠੀਕ ਹੈ। ਇਹ ਪੂਰੀ ਨਸਲ ਤੇ ਫਸਲ ਦੋਵਾਂ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਹੈਗੀ ਹੈ। ਅਕਸਰ ਹੁੰਦਾ ਕੀ ਹੈ, ਜੋ ਗਾਈਡਲਾਈਨਸ ਨੇ, NGT ਦੀਆਂ ਗਾਈਡਲਾਈਨਸ ਨੇ ਜਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਗਾਈਡਲਾਈਨਸ ਨੇ, ਕੋਈ ਵੀ ਫੈਕਟਰੀ ਹੈ ਜਿਹੜੀ, ਉਹ ਫੈਕਟਰੀ ਆਪਣੇ ਫੈਕਟਰੀ ਦੇ ਅੰਦਰ ਵਾਟਰ ਟਰੀਟਮੈਂਟ ਪਲਾਂਟ ਲਗਾਏਗੀ, ਯਾਨੀ ਕਿ ਜਿਹੜੀ ਤੁਹਾਡਾ ਪਾਣੀ ਰਹਿੰਦ ਖੂੰਹਦ ਜਿਹਨੂੰ ਆਪਾਂ ਕਹਿੰਦੇ ਆ, ਬਚਣ ਦਾ ਵੇਸਟੇਜ ਹੁੰਦਾ ਜਿਹੜਾ, ਉਹਨੂੰ ਪਾਣੀ ਨੂੰ ਟਰੀਟ ਕੀਤਾ ਜਾਏਗਾ, ਪੀਣ ਯੋਗ ਬਣਾਇਆ ਜਾਏਗਾ, ਤਾਂ ਜਾ ਕੇ ਤੁਸੀਂ ਨਾਲੇ ਦਰਿਆਵਾਂ ਦੇ ਵਿੱਚ ਉਸ ਪਾਣੀ ਨੂੰ ਸੁੱਟ ਸਕਦੇ ਹੋ। ਪਰ ਇਹ ਪੀਣ ਯੋਗ ਹੈ? ਇਹ ਤਾਂ ਸੁੱਟਣ ਯੋਗ ਵੀ ਨਹੀਂ ਹੈ। ਜਿਵੇਂ ਦੇ ਹਾਲਾਤ ਨੇ, ਕਾਲਾ ਤੇਲ ਵਰਗਾ ਪਾਣੀ ਹੈ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਜਾਂਦਾ ਤੇ ਸਤਲੁਜ ਦਰਿਆ, ਜਿਵੇਂ ਇਹਨਾਂ ਨੇ ਵੀ ਦੱਸਿਆ ਕਿ ਅੱਗੇ ਜਾ ਕੇ ਫਸਲਾਂ ਦੇ ਵਿੱਚ ਪੈਂਦਾ, ਲੋਕ ਪੀਂਦੇ ਨੇ, ਜਾਨਵਰ ਨਹਾਉਂਦੇ ਨੇ ਤੇ ਉਹੀ ਪਾਣੀ ਸਾਡੇ ਸਰੀਰ ਦੇ ਅੰਦਰ ਜਾਂਦਾ ਤੇ ਲੱਖਾਂ ਹੀ ਬਿਮਾਰੀਆਂ ਦਾ ਘਰ ਬਣਦਾ। ਮਨਿੰਦਰਜੀਤ ਸਿੰਘ ਜੀ ਮੇਰੇ ਨਾਲ ਜੁੜੇ ਹੋਏ ਨੇ, ਮੈਂਬਰ PAC Mattewara ਜੰਗਲ ਸਤਲੁਜ ਤੇ ਬੁੱਢਾ ਦਰਿਆ। ਇਹਨਾਂ ਵੱਲੋਂ ਬੜੀ ਕੋਸ਼ਿਸ਼ ਕੀਤੀ ਗਈ ਸੀਗੀ ਤਾਂ ਜਾ ਕੇ ਮੱਤੇਵਾੜਾ ਜੰਗਲ ਬਚਿਆ ਸੀਗਾ, ਪਰ ਕੀ ਬੁੱਢਾ ਦਰਿਆ ਬਚਾ ਪਾਣਗੇ ਕਿ ਨਹੀਂ, ਇਹ ਇੱਕ ਸਸਪੈਂਸ ਹੈਗਾ। ਮਨਿੰਦਰਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਧੰਨਵਾਦ ਸ਼ੁਕਰੀਆ ਹਰਪ੍ਰੀਤ ਜੀ।
ਜੀ। ਮਨਿੰਦਰਜੀਤ ਜੀ, ਅੱਜ ਤਸਵੀਰਾਂ ਅਸੀਂ ਪੂਰੇ ਪੰਜਾਬ ਨੂੰ ਦਿਖਾਈਆਂ, ਇਹ ਤਸਵੀਰਾਂ ਜਿਹੜੀਆਂ ਬੜੀਆਂ ਗੰਭੀਰ ਹੈ। ਸ਼ਰੇਆਮ ਫੈਕਟਰੀਆਂ ਦਾ ਗੰਦਾ ਪਾਣੀ ਹੈ ਜਿਹੜਾ ਉਹ ਬੁੱਢੇ ਨਾਲੇ ਦੇ ਵਿੱਚ ਪੈ ਰਿਹਾ ਤੇ ਕੋਈ ਦੇਖਣ ਵਾਲਾ ਹੀ ਨਹੀਂ। ਮਤਲਬ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਇੱਕ ਵਾਰ ਪਹਿਲਾਂ ਵੀ ਜਦੋਂ ਇਸ਼ੂ ਚੱਕਿਆ ਸੀਗਾ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕਿਹਾ ਸੀਗਾ ਕਿ ਦੇਖੋ, ਅਸੀਂ ਫੈਕਟਰੀਆਂ ਸੀਲ ਕਰ ਦਿੰਦੇ ਹਾਂ, ਅਸੀਂ ਲੱਖਾਂ ਰੁਪਏ ਦਾ ਜੁਰਮਾਨਾ ਲਗਾਉਂਦੇ ਹਾਂ, ਅਸੀਂ ਸਮੇਂ-ਸਮੇਂ ਤੇ ਵਾਟਰ ਟਰੀਟਮੈਂਟ ਪਲਾਂਟ ਚੈੱਕ ਕਰਦੇ ਹਾਂ। ਆਹ ਚੈਕਿੰਗ ਹੁੰਦੀ ਹੈ ਸਮੇਂ-ਸਮੇਂ ਤੇ?
ਹਾਂ ਦੇਖੋ ਸ਼ਾਹ ਹਰਪ੍ਰੀਤ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਹੈ। ਤੁਸੀਂ ਉਦੋਂ ਮੱਤੇਵਾੜੇ ਜੰਗਲ 'ਚ ਵੀ ਬੜਾ ਇਹ ਵੀ ਕਹ ਲਓ ਯੋਗਦਾਨ ਪਾਇਆ ਸੀ, ਇਹ ਵੀ ਕਹ ਲਓ ਮੋਰਚਾ ਫਤਿਹ ਹੋਇਆ, ਪੰਜਾਬ ਸਰਕਾਰ ਨੇ ਇਹ ਵੀ ਕਹ ਲਓ ਵਾਪਸ ਲਿਆ ਫੈਸਲਾ।
ਜੀ ਜੀ ਜੀ, ਧੰਨਵਾਦ ਜੀ। ਜੀ
ਜਿਹੜਾ ਬੁੱਢੇ ਦਰਿਆ ਦਾ ਮਸਲਾ ਹੈ ਨਾ ਜੀ, ਮੈਂ ਤੁਹਾਨੂੰ 1 ਮਿੰਟ ਦੇ ਵਿੱਚ ਹੀ ਇਹਨੂੰ ਬਰੀਫ ਕਰ ਦੂੰਗਾ। ਇਹ ਦਰਅਸਲ ਚਮਕੌਰ ਸਾਹਿਬ ਤੋਂ ਚੱਲਦਾ, ਇਹਨੂੰ ਬੁੱਢਾ ਦਰਿਆ ਕਹਿੰਦੇ ਨੇ, ਪਾਰਟ ਆਫ ਸਤਲੁਜ ਹੈ।
ਪਲੀਜ਼। ਜੀ।
ਔਰ ਇਹ ਵੀ ਇਹਦੇ 'ਚ ਗੁਰੂ ਨਾਨਕ ਸਾਹਿਬ ਦੀ ਔਰ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਹੈ ਇਸ ਬੁੱਢੇ ਦਰਿਆ ਨੂੰ।
ਹੂੰ ਜੀ।
ਲੇਕਿਨ ਬਦਕਿਸਮਤੀ ਇਹ ਹੋਈ ਵੀ ਸਾਡੇ ਛੋਟੇ ਛੋਟੇ ਲਾਲਚਾਂ ਕਰਕੇ ਅਸੀਂ ਜਿੰਨੀ ਸਾਡੀ ਡਾਈਂਗ ਇੰਡਸਟਰੀ ਆ, ਡੇਅਰੀਆਂ ਨੇ, ਉਹ ਇਹਦੇ ਕੰਢਿਆਂ ਤੇ ਆ ਗਈਆਂ।
ਓ
ਔਰ ਜਿਹੜਾ ਜਿਵੇਂ ਤੁਸੀਂ ਬਿਲਕੁਲ ਸਹੀ ਫਰਮਾਇਆ ਵੀ ਹਾਂ ਵੀ ਡਾਈਂਗ ਇੰਡਸਟਰੀ ਨੂੰ ਪੋਲੂਸ਼ਨ ਕੰਟਰੋਲ ਬੋਰਡ ਜਿਹੜਾ ਹੈਗਾ ਉਹ ਲਾਇਸੈਂਸ ਤਾਂ ਦਿੰਦਾ ਵੀ ਹਾਂ ਵੀ ਤੁਸੀਂ ਆਪਣਾ ਟਰੀਟਮੈਂਟ ਪਲਾਂਟ ਲਾਓਗੇ ਔਰ ਉਸ ਟਰੀਟਡ ਵਾਟਰ ਨੂੰ ਆਪਣੀ ਵਿਦਨ ਫੈਕਟਰੀ ਪਹਿਲਾਂ ਕੋਸ਼ਿਸ਼ ਕਰੋਗੇ ਵੀ ਹਾਂ ਵੀ ਉਹਨੂੰ ਰੀਯੂਜ਼ ਕਰੀਏ।
ਹੂੰ ਜੀ ਜੀ ਜੀ।
ਲੇਕਿਨ ਇੱਥੇ ਬਿਲਕੁਲ ਉਲਟਾ ਹੈਗਾ ਵੀ ਜਿੰਨੀ ਕਾਰਡਬੋਰਡ ਇੰਡਸਟਰੀ ਆ, ਜਿੰਨੀ ਡਾਈਂਗ ਇੰਡਸਟਰੀ ਆ, ਜਿੰਨੀ ਇਲੈਕਟ੍ਰੋਪਲੇਟਿੰਗ ਹੈ, ਜਿੰਨੀ ਹੈ ਵੀ ਕਹ ਲਓ ਡਾਈਂਗ ਇੰਡਸਟਰੀ ਹੈ, ਇਹ ਵੀ ਉਹ ਸਾਰੀ ਇਹਦੇ ਡਾਇਰੈਕਟਲੀ ਹੈ ਵੀ ਕਹ ਲਓ ਇਹਦੇ ਚ ਡੰਪ ਕਰਦੀ ਆ।
ਹੂੰ ਹੂੰ
ਔਰ ਅਸੀਂ ਪਿਛਲੇ 20 ਨਵੰਬਰ 2022 ਨੂੰ ਇੱਕ ਪੈਦਲ ਯਾਤਰਾ ਸ਼ੁਰੂ ਕੀਤੀ ਸੀ ਕੂਮ ਕਲਾਂ ਪਿੰਡ ਤੋਂ, ਕੂਮ ਕਲਾਂ ਪਿੰਡ ਤੋਂ ਲੈ ਕੇ ਵੱਲੀਪੁਰ ਤੱਕ, ਜਿੱਥੇ ਤੱਕ ਜਾ ਕੇ ਆ ਵੀ ਕਹ ਲਓ ਜਿੱਥੇ ਬੁੱਢਾ ਦਰਿਆ ਇਹ ਆ ਵੀ ਸਤਲੁਜ 'ਚ ਆ ਵੀ ਮਰਜ ਹੁੰਦਾ।
ਹੂੰ ਜੀ। ਹਾਂ ਹਾਂ ਹਾਂ
ਤੇ ਉਸ 50 ਕਿਲੋਮੀਟਰ ਦੇ ਵਿੱਚ ਹਰਪ੍ਰੀਤ ਸਿੰਘ ਜੀ ਬਿਆਨ ਨਹੀਂ ਕੀਤਾ ਜਾ ਸਕਦਾ ਜੋ ਤਬਾਹੀ ਹੈ ਵੀ ਕਹਿ ਲਓ ਆਪਣੇ ਸਾਡੇ ਜਿਹੜੇ ਆ ਭਾਈਚਾਰਾ ਹੈਗਾ, ਜਿਨ੍ਹਾਂ ਦੇ ਮੈਂ ਨਾਂ ਲਏ ਨੇ, ਜਿਨ੍ਹਾਂ ਨੂੰ ਸਰਕਾਰ ਦੀ ਜਾਂ ਅਫਸਰਸ਼ਾਹੀ ਦੀ ਸ਼ਹਿ ਪ੍ਰਾਪਤ ਹੈ, ਉਹਨਾਂ ਨੂੰ ਕਿਸੇ ਦਾ ਕੋਈ ਡਰ ਖੌਫ ਨਹੀਂ।
ਹਾਂ। ਓ ਹੋ ਹੋ। ਹੂੰ ਹੂੰ ਹਾਂ ਹੂੰ
ਔਰ ਇਹ ਵੀ ਕਹਿ ਲਓ ਧੜੱਲੇ ਦੇ ਨਾਲ ਆ ਜਿਹੜਾ ਨੀਲੇ ਰੰਗ ਦਾ ਪਾਈਪ ਤੁਹਾਡੇ ਫਰੇਮ ਤੋਂ ਦਿਖ ਰਿਹਾ ਸੀਗਾ, ਤੁਸੀਂ ਅੰਦਾਜ਼ਾ ਲਾਓ ਇਹ ਬਹਾਦਰ ਕੇ ਟਰੀਟਮੈਂਟ ਪਲਾਂਟ ਹੈ, ਉਹਦਾ ਟਰੀਟ ਹੋ ਕੇ ਇਹ ਵੀ ਨੌ ਆ, ਉਹਦਾ ਵੀ ਟਰੀਟਮੈਂਟ ਇਹ ਵੀ ਕਹਿੰਦਾ ਟਰੀਟ ਹੋ ਕੇ ਪਾਣੀ ਪੈ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਦੇਖੋ ਵੀ ਲੱਗਦਾ ਤੁਹਾਨੂੰ ਇਹ ਟਰੀਟ ਹੋਇਆ ਹੋਇਆ?
ਹੂੰ ਹੂੰ ਹੂੰ
ਇਹ ਆ ਵੀ ਕਾਲਾ ਝੱਗ ਬਣ ਰਹੀ ਹੈ। ਇਹ ਬਹੁਤ ਵੱਡਾ ਇੱਕ ਮਾਫੀਆ ਆਪਣੇ ਸ਼ਾਹ ਹਰਪ੍ਰੀਤ ਸਿੰਘ ਜੀ, ਇਹ ਵੀ ਕਹਿ ਲਓ ਜਿਹਦੇ ਤੇ ਬੜੀ ਆਹ ਦੇਖੋ, ਆਹ ਦਿਖ ਰਿਹਾ, ਉਹ ਦੇਖੋ ਤੁਹਾਨੂੰ ਲੱਗਦਾ ਵੀ ਹਾਂ ਆਹ ਦੇਖੋ ਝੱਗ ਬਣ ਰਹੀ ਹੈ।
ਹੂੰ ਹੂੰ ਹਾਂ ਬਿਲਕੁਲ, ਆ ਦੇਖ ਰਹੇ ਹਾਂ ਜੀ, ਬਿਲਕੁਲ ਆ ਟ੍ਰੀਟਮੈਂਟ ਵਾਲਾ ਪਾਣੀ ਹੈ।
ਇਹ ਵੀ ਕਹਿ ਲਓ ਤੁਹਾਨੂੰ ਲੱਗਦਾ ਵੀ ਇਹ ਟਰੀਟਡ ਵਾਟਰ ਹੈ?
ਹੂੰ
ਇਹ ਸਿਰਫ ਇਹ ਵੀ ਕਹਿ ਲਓ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਔਰ 650 ਕਰੋੜ ਰੁਪਈਆ ਖਰਚ ਕੇ ਆ ਵੀ।
ਹੂੰ ਹੂੰ ਨਾ ਮਨਿੰਦਰਜੀਤ ਸਿੰਘ ਜੀ, ਮਨਿੰਦਰਜੀਤ ਸਿੰਘ ਜੀ, ਇਹ ਡਿਪਾਰਟਮੈਂਟ ਨੂੰ ਨਹੀਂ ਇਹ ਦਿਖਦਾ, ਤੁਹਾਨੂੰ ਦਿਖਦਾ, ਮੈਨੂੰ ਦਿਖਦਾ, ਸਮਾਜ ਸੇਵੀਆਂ ਨੂੰ ਦਿਖਦਾ, ਡਿਪਾਰਟਮੈਂਟ ਨੂੰ ਨਹੀਂ ਇਹ ਚੀਜ਼ਾਂ ਨਜ਼ਰ ਆਉਂਦੀਆਂ?
ਹਾਂਜੀ ਦੇਖੋ, ਇਸ ਤਰ੍ਹਾਂ ਜਦੋਂ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ ਨਾ, ਸਾਨੂੰ ਇਹ ਵੀ ਕਹਿ ਲਓ ਸਾਡੇ ਰੌਲਾ ਰੂਲਾ ਪਾਉਣ ਤੇ ਪੋਲੂਸ਼ਨ ਬੋਰਡ ਨੇ ਇੱਕ ਆਪਣੇ ਅਫਸਰ ਸਾਹਿਬਾਨ ਸਾਡੇ ਨਾਲ ਲਾਤੇ ਵੀ ਹਰੇਕ ਐਤਵਾਰ ਤੁਸੀਂ ਜਦੋਂ ਪੈਦਲ ਯਾਤਰਾ ਕਰੋਗੇ 4 ਮਹੀਨੇ ਤੁਹਾਡੇ ਨਾਲ ਰਹਿਣਗੇ।
ਹੂੰ ਠੀਕ ਹੈ।
ਉਹਨਾਂ ਨੂੰ ਅਸੀਂ ਕੱਲਾ ਕੱਲਾ ਨੋਟ ਕਰਕੇ ਦਿੱਤਾ ਜੀ, ਉਹਨਾਂ ਨੂੰ ਸਭ ਕੁਝ ਪਤਾ। ਇਹ ਆ ਵੀ ਕਹਿ ਲਓ ਤੁਸੀਂ ਸਾਡੇ ਨਾਲੋਂ ਜ਼ਿਆਦਾ ਇਹ ਆ ਵੀ ਕਹਿ ਲਓ ਉਹਨਾਂ ਨੂੰ ਪਤਾ, ਲੇਕਿਨ ਜਦੋਂ ਇਹ ਆ ਵੀ ਕਹਿ ਲਓ ਅੱਖਾਂ ਦੇ ਉੱਪਰ ਇਹ ਆ ਵੀ ਕਹਿ ਲਓ ਆਪਾਂ ਪੱਟੀ ਬੰਨ੍ਹ ਲਈਏ ਜਾਣ ਬੁੱਝ ਕੇ, ਤਾਂ ਇਹ ਆ ਵੀ ਕਹਿ ਲਓ ਦਿਖਣਾ ਇਹ ਵੀ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ ਉਹ।
ਹੂੰ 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 ਬਿਲਕੁਲ ਠੀਕ ਹੈ
ਔਰ ਤੁਸੀਂ ਹੈਰਾਨ ਹੋਵੋਗੇ ਕੋਵਿਡ ਦੇ ਦੌਰਾਨ ਜਦੋਂ ਇਹ ਵੀ ਕਹਿ ਲਓ ਕਰੋਨਾ 'ਚ ਇਹ ਵੀ ਲੋਕਡਾਊਨ ਆਇਆ, ਉਦੋਂ ਜਦੋਂ ਇੰਡਸਟਰੀ ਬੰਦ ਹੋ ਗਈ ਸੀ, ਇਹ ਵੀ ਕਹਿ ਲਓ ਜਿੰਨੇ ਗੰਦ ਪਾਉਣ ਵਾਲੇ ਸੀ ਬੰਦ ਹੋ ਗਏ ਸੀ।
ਜੀ।
ਇਹ ਬੁੱਢਾ ਦਰਿਆ ਦਾ ਸਾਫ਼ ਪਾਣੀ ਆ, ਉਹਦੇ ਜਸਵੰਤ ਜਫਰ ਨੇ ਇਹ ਵੀ ਕਹਿ ਲਓ ਇੱਕ ਬੜੀ ਸੋਹਣੀ ਡਾਕੂਮੈਂਟਰੀ ਵੀ ਬਣਾਈ ਸੀ, ਇਹ ਵੀ ਕਹਿ ਲਓ ਕਦੇ ਤੁਸੀਂ YouTube ਤੇ ਦੇਖੋਗੇ ਤੁਹਾਨੂੰ ਮਿਲ ਜਾਏਗੀ।
ਕੀ ਬਾਤ ਹੈ। ਹੂੰ ਮਨਿੰਦਰਜੀਤ ਸਿੰਘ ਜੀ, ਇੱਕ ਗੱਲ ਦੱਸਿਓ ਵੀ ਇਹ ਥੋੜ੍ਹਾ ਜਿਹਾ ਦੱਸੋਗੇ ਕਿੰਨਾ ਰਕਬਾ ਹੈ ਔਰ ਕਿੰਨੀ ਕੁ ਇੰਡਸਟਰੀ ਤੁਹਾਡੇ ਅੰਦਾਜ਼ੇ ਦੇ ਮੁਤਾਬਕ ਹੈਗੀ ਹੈ ਤੇ ਇਹਦਾ ਹੱਲ ਕੀ ਹੈ?
ਹਾਂਜੀ ਤੇ
ਕੀ ਇਹ ਤਾਂ ਹੋ ਨਹੀਂ ਸਕਦਾ ਨਾ ਮਨਿੰਦਰਜੀਤ ਸਿੰਘ ਜੀ ਕਿ ਇੰਡਸਟਰੀ ਬੰਦ ਕਰ ਦਿੱਤੀ ਜਾਵੇ, ਰੁਜ਼ਗਾਰ ਬੰਦ ਕਰ ਦਿੱਤਾ ਜਾਵੇ। ਹੱਲ ਦੱਸੋ, ਤੁਹਾਨੂੰ ਹੱਲ ਕੀ ਨਜ਼ਰ ਆਉਂਦਾ?
ਦੇਖੋ, ਇਸ ਤਰ੍ਹਾਂ ਹੈਗਾ ਆਪਣੇ ਸ਼ਾਹ ਹਰਪ੍ਰੀਤ ਸਿੰਘ ਜੀ, ਪਹਿਲੀ ਗੱਲ ਤਾਂ ਸਰਕਾਰ ਦੇ ਨੋਰਮਸ ਬਣਾਏ ਹੋਏ ਨੇ ਵੀ ਹਾਂ ਵੀ ਜੇ ਉਹ ਆਪਣਾ ਇਹ ਵੀ ਟ੍ਰੀਟਮੈਂਟ ਪਲਾਂਟ ਅੰਦਰ ਲਾ ਕੇ ਉਸ ਪਾਣੀ ਨੂੰ ਟਰੀਟ ਕਰਕੇ ਰੀਯੂਜ਼ ਕਰਦੇ ਨੇ, ਉਹਨੂੰ ਇਹ ਵੀ ਕਹ ਲਓ ਇਸਤੇਮਾਲ ਇਹ ਵੀ ਕਹ ਲਓ ਆਪਣੇ ਵਿਦਨ ਫੈਕਟਰੀ ਕਰਦੇ ਨੇ, ਤਾਂ ਇਹ ਵੀ ਬੰਦ ਹੋ ਜਾਏਗਾ ਜੀ।
ਜੀ।
ਜੇ ਸਰਕਾਰ ਦੇ ਇਹ ਵੀ ਕਹ ਲਓ ਨਹੀਂ ਉਹ ਇਹ ਕਰਨਾ ਚਾਹੁੰਦੇ, ਫਿਰ ਉਹਦਾ ਹੱਲ ਇਹ ਹੈਗਾ ਵੀ ਜਿੰਨੀ ਇਹ ਵੀ ਕਹ ਲਓ ਇਹ ਜੀ ਗੰਦ ਪਾਉਣ ਵਾਲੀ ਇੰਡਸਟਰੀ ਹੈਗੀ, ਇਹਨਾਂ ਦੇ ਅਲੱਗ ਕਲਸਟਰ ਬਣਾ ਕੇ ਉੱਥੇ ਪਾਣੀ ਨੂੰ ਟਰੀਟ ਕਰਕੇ ਇਹ ਵੀ ਕਹ ਲਓ ਇਰੀਗੇਸ਼ਨ ਨੂੰ ਦਿੱਤਾ ਜਾਵੇ ਜਾਂ ਕੋਈ ਹੋਰ ਹੈ।
ਹੂੰ ਹੂੰ ਹੂੰ
ਇਹਦੇ ਚ ਤਾਂ ਹੁਣ ਇਰੀਗੇਸ਼ਨ ਦਾ ਤਾਂ ਨਾਂ ਕੀ ਹੈ ਵੀ ਤੁਸੀਂ ਹੈਰਾਨ ਹੋਵੋਗੇ, ਅਸੀਂ ਹਰੇਕ ਐਤਵਾਰ ਸਾਨੂੰ ਖੜਨਾ ਮੁਸ਼ਕਲ ਹੋ ਜਾਂਦਾ ਸੀ। ਜੇ ਕਦੇ ਤੁਹਾਨੂੰ ਟਾਈਮ ਮਿਲੇ, ਤੁਸੀਂ ਇਹ ਵੀ ਲੁਧਿਆਣੇ ਤਾਜਪੁਰ ਜੇਲ੍ਹ ਤੋਂ ਲੈ ਕੇ ਵਲੀਪੁਰ ਤੱਕ ਦੇ ਵੀ ਕਹ ਲਓ ਥੋੜਾ ਜਿਹਾ ਦੌਰਾ ਕਰਕੇ ਦੇਖੋ, ਤੁਹਾਨੂੰ ਇਹ ਪਤਾ ਲੱਗ ਜਾਏਗਾ ਵੀ ਹਾਂ ਵੀ ਉਹ ਲੋਕ ਉੱਥੇ ਕਿਹੜੇ ਹਾਲਾਤ 'ਚ ਰਹਿੰਦੇ ਨੇ।
ਓਹੋ। ਹੂੰ। ਜੀ ਜੀ ਜੀ। ਹੂੰ ਹੂੰ ਹੂੰ
ਜਿਹੜੇ ਡਾਊਨ ਸਟਰੀਮ ਦੇ ਪਿੰਡ ਨੇ, ਉਹਨਾਂ ਦੇ ਇੱਕ ਗੌਂਸਪੁਰ ਪਿੰਡ ਹੈ ਜਿੱਥੇ 35-40 ਘਰਾਂ ਦੇ ਵਿੱਚ ਇਹ ਵੀ ਜਿਹੜਾ ਹੈਪੇਟਾਈਟਸ ਬੀ ਸੀ ਹੈਗੇ ਨੇ ਸਾਰੇ, ਜਿੰਨੇ ਜੌਂਡਸ ਬਿਮਾਰੀਆਂ ਨੇ ਹੋਈਆਂ ਹੋਈਆਂ ਨੇ, ਕੈਂਸਰ ਹੋ ਗਿਆ, 35-40 ਘਰ ਬੰਦ ਨੇ।
ਹੂੰ। ਓਹੋ। ਹੂੰ
ਔਰ ਉਹਨਾਂ ਦੇ ਪਿੰਡ ਲੜਕਾ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ, ਲੋਕ ਪਿੰਡ ਛੱਡ ਛੱਡ ਕੇ ਭੱਜ ਰਹੇ ਨੇ।
ਹੂੰ ਹੂੰ।
ਬਹੁਤ ਮਾੜਾ ਹਾਲ ਹੈ ਜੀ। ਬਾਕੀ ਇਹ ਤਾਂ ਵਿਦਨ ਲੁਧਿਆਣਾ ਆਇਆ ਵੀ ਕਹ ਲਓ, ਮੈਂ ਦੱਸ ਰਿਹਾ, ਜਦੋਂ ਅੱਗੇ ਜਾ ਕੇ ਆ ਵੀ ਲੋਕ ਜਿਹੜੇ ਆ ਵੀ ਕਹ ਲਓ ਸਾਰੇ ਡਿਪੈਂਡੈਂਟ ਹੀ ਆ ਵੀ ਕਹ ਲਓ ਇਸ ਦੇ ਸਤਲੁਜ ਔਰ ਬਿਆਸ ਦੇ ਪਾਣੀ ਦੇ ਵੀ ਪੀਣ ਦੇ ਆ ਵੀ ਕਹ ਲਓ ਉੱਪਰ ਡਿਪੈਂਡੈਂਟ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ।
ਹਾਂ। ਹੂੰ। ਕੀ ਹਾਲ ਹੁੰਦਾ ਹੋਣਾ।
ਐਵੇਂ ਨਹੀਂ ਕੈਂਸਰ ਟ੍ਰੇਨ ਚੱਲਦੀ ਉੱਥੇ।
ਹੂੰ। ਮਨਿੰਦਰਜੀਤ ਸਿੰਘ ਜੀ, ਤੁਹਾਡੇ ਮੁਤਾਬਕ ਜਿਹੜੀ ਵੀ ਇੰਡਸਟਰੀ ਹੈ ਬੁੱਢੇ ਨਾਲੇ ਦੇ ਨੇੜੇ ਤੇੜੇ ਹੈਗੀ ਹੈ, ਜਿਹੜੇ ਪਾਣੀ ਸੁੱਟਦੇ ਨੇ, ਕੀ ਉਹਨਾਂ ਸਾਰੀ ਇੰਡਸਟਰੀ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ?
ਹਾਂਜੀ, ਜੇ ਮੇਰਾ ਤਾਂ ਖਿਆਲ ਨਹੀਂ ਜੀ ਲੱਗੇ ਹੋਏ, ਜੇ ਲੱਗੇ ਵੀ ਹੋਣਗੇ ਤਾਂ ਉਹ ਕੀ ਹੈਗਾ ਸ਼ਾਹ ਹਰਪ੍ਰੀਤ ਸਿੰਘ ਜੀ, ਮੇਰੀ ਜਾਣਕਾਰੀ ਦੇ ਮੁਤਾਬਕ ਜੇ ਉਹ ਟ੍ਰੀਟਮੈਂਟ ਪਲਾਂਟ ਆਪਣਾ ਚਲਾਉਂਦੇ ਨੇ ਤਾਂ ਉਹਦੇ ਤੇ ਪੈਸੇ ਖਰਚ ਹੁੰਦੇ ਨੇ, ਇਹ ਵੀ ਕਹ ਲਓ ਬਿਜਲੀ ਖਰਚ ਹੁੰਦੀ ਆ, ਹੋਰ ਖਰਚੇ ਪੈਂਦੇ ਨੇ, ਜਿਹਨੂੰ ਇਹ ਵੀ ਕਹ ਲਓ ਉਹ ਪੈਸਿਆਂ ਦੇ ਬਚਾਉਣ ਦੇ ਲਾਲਚ ਦੇ ਵਿੱਚ ਇਹ ਵੀ ਕਹ ਲਓ ਸਿੱਧਾ ਸੀਵਰੇਜ ਤੇ ਆਇਆ ਵੀ ਕਹ ਲਓ ਡੰਪ ਕਰ ਦਿੰਦੇ ਨੇ ਬੁੱਢੇ ਦਰਿਆ 'ਚ।
ਹਾਂ ਹਾਂ। ਹੂੰ ਹੂੰ
ਔਰ ਤੁਹਾਨੂੰ ਧਿਆਨ ਹੋਵੇਗਾ ਵੀ ਉਸ ਸੀਵਰੇਜ ਦੀ ਗੈਸ ਦੇ ਨਾਲ ਗਿਆਸਪੁਰਾ ਦੇ ਵਿੱਚ ਪਿਛਲੇ ਸਾਲ ਇਹ ਵੀ ਕਹ ਲਓ ਇੱਕ ਸਾਲ ਕੁਝ ਮਹੀਨੇ ਹੋਏ ਨੇ, 11 ਬੰਦਿਆਂ ਦੀ ਮੌਤ ਹੋ ਗਈ ਸੀ ਜੀ ਉਸ ਸੀਵਰੇਜ ਦੀ ਗੈਸ ਨਾਲ।
ਹੂੰ। ਜੀ ਜੀ ਜੀ। ਮੌਤ ਹੋ ਗਈ ਸੀ। ਹਾਂਜੀ ਹਾਂ ਜੀ, ਬਿਲਕੁਲ ਠੀਕ ਹੈ ਤੁਸੀਂ।
ਹਾਂਜੀ ਹਾਂਜੀ।
ਤੁਸੀਂ ਅੰਦਾਜ਼ਾ ਲਾਓ, ਆਪਣੇ ਦਰਸ਼ਕਾਂ ਨੂੰ ਵੀ ਜਾਣਕਾਰੀ ਦੇ ਦਈਏ ਕਿ ਇਹ ਜੁਰਮ ਹੈ, ਇਹ ਕ੍ਰਾਈਮ ਹੈ। ਤੁਸੀਂ ਲੋਕਾਂ ਦੀ ਸਿਹਤ ਦੇ ਨਾਲ ਕਿੱਡਾ ਵੱਡਾ ਖਿਲਵਾੜ ਕਰ ਰਹੇ ਹੋ। ਚਾਈਨਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ ਜੇ ਇਦਾਂ ਦਾ ਕੁਝ ਹੁੰਦਾ ਤਾਂ ਉਮਰ ਕੈਦ ਦੀ ਸਜ਼ਾ ਤੱਕ ਹੈਗੀ ਹੈ ਫੈਕਟਰੀ ਵਾਲਿਆਂ ਨੂੰ, ਜੇ ਕਿਸੇ ਵੀ ਤਰ੍ਹਾਂ ਦਾ ਪ੍ਰਦੂਸ਼ਣ ਕਰਦੇ ਨੇ ਤਾਂ ਸ਼ਰੇਆਮ ਕਰ ਰਹੇ ਨੇ, ਲੁਕ ਛਿਪ ਕੇ ਵੀ ਨਹੀਂ, ਸ਼ਰੇਆਮ ਫੈਕਟਰੀ ਦਾ ਗੰਦਾ ਪਾਣੀ ਹੈ ਜਿਹੜਾ ਪਰਨਾਲੇ ਕੱਢ ਕੱਢ ਕੇ ਪਾਇਆ ਜਾ ਰਿਹਾ ਹੈ ਬੁੱਢੇ ਨਾਲੇ ਦੇ ਵਿੱਚ। ਇਹਦੇ ਵਿੱਚ ਮਨਿੰਦਰਜੀਤ ਸਿੰਘ ਜੀ, ਥੋੜ੍ਹਾ ਜਿਹਾ ਦੱਸਿਓ, ਸਰਕਾਰ ਜਾਂ ਪ੍ਰਸ਼ਾਸਨ ਇੱਥੇ ਤੱਕ ਤੁਸੀਂ ਗੱਲ ਪਹੁੰਚਾਈ ਹੈ, ਡਿਪਾਰਟਮੈਂਟ ਛੱਡੋ, ਡਿਪਾਰਟਮੈਂਟ ਨੇ ਕੀਤਾ ਨਹੀਂ ਕੀਤਾ ਉਹ ਆਪਾਂ ਨੂੰ ਦਿਖ ਰਿਹਾ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੀ ਕਿ ਨਹੀਂ ਪਹੁੰਚੀ?
ਦੇਖੋ, ਇਸ ਤਰ੍ਹਾਂ ਹੈਗਾ, ਜਿਹੜੀ ਅਸੀਂ 4 ਮਹੀਨੇ ਦੀ ਪੈਦਲ ਯਾਤਰਾ ਕੀਤੀ ਸੀ 20 ਨਵੰਬਰ 2022 ਤੋਂ ਲੈ ਕੇ ਇਹ ਆ ਵੀ 19 ਮਾਰਚ 2023 ਤੱਕ, 4 ਮਹੀਨੇ ਲੱਗੇ ਸੀ ਹਰੇਕ ਐਤਵਾਰ।
ਜੀ। ਹੂੰ
ਅਸੀਂ ਉਹ ਸਾਰੀ ਡਿਟੇਲਡ ਰਿਪੋਰਟ ਬਣਾਈ ਔਰ ਰਿਪੋਰਟ ਬਣਾਉਣ ਤੋਂ ਬਾਅਦ ਹਰੇਕ ਜਿੰਨੇ ਸਾਡੇ ਆ ਵੀ ਕਲਾ ਉਸ ਸਾਹਨੇਵਾਲ ਤੋਂ ਲੈ ਕੇ ਜਿੰਨੇ ਲੁਧਿਆਣੇ ਦੇ ਅੰਦਰ ਆ ਵੀ ਐਮਐਲਏ ਸਾਹਿਬਾਨ ਨੇ, ਸਾਰਿਆਂ ਨੂੰ ਜਾ ਕੇ ਰੂਲਿੰਗ ਪਾਰਟੀ ਦੇ ਔਰ ਇੱਕ ਅਕਾਲੀ ਦਲ ਦੇ ਆ ਵੀ ਕਹ ਲਓ ਸਾਹਿਬ ਮਨਪ੍ਰੀਤ ਸਿੰਘ ਇਆਲੀ ਨੇ, ਉਹਨਾਂ ਨੂੰ ਇਹ ਸਾਰੇ ਜਿੰਨੇ ਐਮਐਲਏ ਆ ਵੀ ਕਹ ਲਓ ਉਸ ਏਰੀਏ ਦੇ ਪੈਂਦੇ ਨੇ, ਉਹਨਾਂ ਨੂੰ 9 ਦੇ 9 ਐਮਐਲਏ ਨੂੰ ਇਹ ਵੀ ਕਹ ਲਓ ਉਹਨਾਂ ਦੇ ਘਰ ਜਾ ਕੇ ਇਹ ਵੀ ਕਹ ਲਓ ਸਾਰੀ ਰਿਪੋਰਟ ਇਹ ਵੀ ਦਿੱਤੀ ਹੋਈ ਆ, ਅਫਸਰ ਸਾਹਿਬਾਨ ਨੂੰ ਭੇਜੀ ਹੋਈ ਹੈ, ਗਵਰਨਮੈਂਟ ਆਫ ਪੰਜਾਬ ਨੂੰ ਭੇਜੀ ਹੋਈ ਆ, ਗਵਰਨਮੈਂਟ ਆਫ ਇੰਡੀਆ ਨੂੰ ਭੇਜੀ ਹੋਈ ਹੈ ਰਿਪੋਰਟ ਸਾਰੀ।
ਹੂੰ ਹੂੰ ਓਪੋਜੀਸ਼ਨ ਦੇ। ਹੂੰ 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 ਜੀ। ਹੂੰ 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 ਪਰ ਕੋਈ ਕਾਰਵਾਈ ਹਲੇ ਤੱਕ ਨਹੀਂ ਹੋਈ।
ਨਹੀਂ, ਜ਼ਮੀਨੀ ਪੱਧਰ ਤੇ ਆ ਵੀ ਕਹ ਲਓ ਸਾਹਿਬ ਹਰਪ੍ਰੀਤ ਸਿੰਘ ਜੀ, ਇਹ ਵੀ ਕਹ ਲਓ ਕੋਈ ਕਾਰਵਾਈ ਨਹੀਂ ਹੋਈ ਔਰ ਬੜਾ ਰੌਲਾ ਪਿਆ ਵੀ ਹਾਂ ਵੀ 650 ਕਰੋੜ ਰੁਪਈਆ ਖਰਚ ਕੇ ਆ ਵੀ ਕਹ ਲਓ ਇਹਨੂੰ ਅਸੀਂ ਦੁਬਾਰਾ ਇਹਦਾ ਨਵੀਨੀਕਰਨ ਕਰ ਰਹੇ ਹਾਂ।
ਹੂੰ
ਪਰ ਮੇਰੇ ਹਿਸਾਬ ਨਾਲ ਜਿਹੜਾ ਜਦੋਂ ਬਲੀਪੁਰ ਜਾ ਕੇ ਆਪਾਂ ਦੇਖਦੇ ਹਾਂ ਤਾਂ ਉੱਥੇ 650 ਕਰੋੜ ਰੁਪਈਏ ਦਾ, 6.5 ਰੁਪਈਏ ਦਾ ਵੀ ਕੋਈ ਫਾਇਦਾ ਨਜ਼ਰ ਨਹੀਂ ਆ ਰਿਹਾ ਅੱਜ ਦੀ ਤਰੀਕ।
ਹੂੰ ਮਨਿੰਦਰਜੀਤ ਸਿੰਘ ਜੀ, ਇੱਕ ਗੱਲ ਦੱਸਿਓ ਕਿ ਇਸ ਬੁੱਢੇ ਨਾਲੇ ਦੇ ਨਾਲ ਲੁਧਿਆਣਾ ਦਾ ਇਹ ਜਿਹੜਾ ਨੇੜੇ ਤੇੜੇ ਦਾ ਇਲਾਕਾ ਪੀੜਤ ਹੈ ਜਾਂ ਹੋਰ ਵੀ ਕੋਈ ਲੱਗਦਾ ਤੁਹਾਨੂੰ ਇਲਾਕਾ ਪੀੜਤ ਹੈ? ਜੇ ਪੀੜਤ ਹੈ ਤਾਂ ਕਿਸ ਤਰੀਕੇ ਨਾਲ ਪੀੜਤ ਹੈਗਾ?
ਦੇਖੋ, ਇਸ ਤਰ੍ਹਾਂ ਹੈਗਾ, ਲੁਧਿਆਣੇ ਦੇ ਨਾਲ ਨਾਲ ਤਾਂ ਇਹ ਵੀ ਇੱਕ ਹੋਰ ਬੜੀ ਮੈਂ ਤੁਹਾਨੂੰ ਦੱਸਾਂ ਜੀ, ਇਹ ਜਿਹੜੀ ਖਤਰਨਾਕ ਬੁੱਢੇ ਦਰਿਆ ਦੀ ਤਾਂ ਚਲੋ ਇਹ ਵੀ ਕਹ ਲਓ ਸਿੱਧਾ ਪਾਣੀ ਪੈਂਦਾ ਆਪਾਂ ਨੂੰ ਦਿਖਦਾ ਨਾ, ਲੁਧਿਆਣੇ ਦੇ ਵਿੱਚ ਇੱਕ ਹੋਰ ਆ ਵੀ ਜਾਂ ਪੰਜਾਬ ਦੇ ਵਿੱਚ ਇੱਕ ਹੋਰ ਬੜੀ ਵੱਡਾ ਮਾਫੀਆ ਆਇਆ ਵੀ ਆ ਗਿਆ, ਜਿਹੜੇ ਲੋਕਾਂ ਦੇ ਕੋਲ ਇਹ ਬੜੀ ਵੱਡੀ ਹੈ ਵੀ ਕਹ ਲਓ ਇੱਕ ਸਾਜ਼ਿਸ਼ ਹੈ ਵੀ ਜਿੰਨੀਆਂ ਵਾਟਰ ਬਾਡੀਜ਼ ਨੇ ਉਹਨਾਂ ਦੇ ਉੱਪਰ ਇਹ ਵੀ ਇਹੋ ਜਿਹੀ ਇੰਡਸਟਰੀ ਹੈਗੀ ਹੈ ਜਾਂ ਜਿੱਥੇ ਸੀਵਰੇਜ ਹੈਗਾ ਉੱਥੇ ਹੈਗੀ ਹੈ।
ਹੂੰ ਜੀ। ਹੂੰ ਹੂੰ ਹੂੰ
ਲੇਕਿਨ ਇਹ ਆ ਵੀ ਕਹ ਲਓ ਲੁਧਿਆਣਾ ਬਹੁਤ ਵੱਡਾ, ਜਿੰਨਾ ਲੁਧਿਆਣੇ ਦੇ ਬਾਹਰਲਾ area out of municipal limit, ਉਹ ਸਾਰਾ ਪਾਣੀ ਰਿਵਰਸ ਬੋਰ ਦੇ ਨਾਲ ਗੰਦਾ ਪਾਣੀ ਜਿੰਨੀ ਇੰਡਸਟਰੀ ਆ ਸਾਰੀ ਥੱਲੇ ਪਾ ਰਹੀ ਹੈ, ਕੈਮੀਕਲ ਇੰਡਸਟਰੀ ਇਹ ਵੀ ਜ਼ਮੀਨ 'ਚ ਪਾ ਰਹੀ ਹੈ, ਜਿਹੜੀ ਸਾਰਿਆਂ ਨਾਲੋਂ ਖਤਰਨਾਕ ਗੱਲ ਹੈ ਜੀ।
ਹੂੰ ਓਹ ਹੂੰ ਹੂੰ
ਜਿਹੜਾ ਕਿ ਸਾਡਾ ਲੁਧਿਆਣੇ ਦਾ ਪਾਣੀ ਜਾਂ ਪੰਜਾਬ ਦਾ ਪਾਣੀ ਜਿਹੜਾ ਹੈਗਾ, ਆਪਾਂ ਕਿਉਂ ਕਹਿੰਦੇ ਆ ਵੀ ਪੀਣ ਯੋਗ ਨਹੀਂ ਰਿਹਾ? ਪੰਜ ਆਬਾਂ ਦੀ ਧਰਤੀ ਸੀ ਔਰ ਅੱਜ ਸਾਡੇ ਕੋਲ ਪੀਣ ਯੋਗ ਪਾਣੀ ਵੀ ਨਹੀਂ ਹੈਗਾ।
ਪਾਣੀ ਨਹੀਂ ਹੈਗਾ। ਹੂੰ ਹੂੰ ਔਰ ਉਹੀਓ ਪਾਣੀ ਜਿਹੜਾ ਥੱਲੇ ਪਾਇਆ ਜਾ ਰਿਹਾ ਟਿਊਬਵੈਲਾਂ ਦੇ ਜ਼ਰੀਏ ਜਾਂ ਸਾਡੇ ਸਮਰਸੀਬਲਾਂ ਦੇ ਜ਼ਰੀਏ, ਤਾਂ ਸਾਡੇ ਘਰਾਂ ਦੇ ਵਿੱਚ ਹੀ ਆਣਾ ਵਾਪਸ ਜਾਂ ਫਸਲਾਂ ਦੇ ਰਾਹੀਂ ਤੁਹਾਡੇ ਕੋਲ ਆਣਾ।
ਕਿੰਨੀ ਸ਼ਰਮ ਦੀ ਗੱਲ ਆ ਸਾਡੇ ਲਈ। ਬਿਲਕੁਲ, ਮੈਂ ਅਕਸਰ ਕਹਿਣਾ ਹੁੰਦਾ ਜੀ ਵੀ ਜਿਹੜੇ ਬਹੁਤ ਅਮੀਰ ਬੰਦੇ ਨੇ ਅਭੀ ਕਹ ਜਿਹੜੇ ਅਭੀ ਕਹ ਇਸ ਕਿੱਤੇ ਚੋਂ ਪੈਸੇ ਕਮਾ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਇਹ ਵੀ ਕਹ ਲਓ ਉਹ ਬਾਹਰਲੇ ਮੁਲਕਾਂ ਤੋਂ ਵੀ ਇਹ ਵੀ ਕਹ ਲਓ ਬੋਤਲ ਬੰਦ ਪਾਣੀ ਇਹ ਵੀ ਕਹ ਲਓ ਲਿਆ ਕੇ ਪਿਲਾ ਦੇਣਗੇ, ਲੇਕਿਨ ਹਵਾ ਦੇ ਵਿੱਚੋਂ ਸਾਹ ਤਾਂ ਉਹਨਾਂ ਨੇ ਇੱਥੇ ਹੀ ਲੈਣਾ।
ਹੂੰ ਹੂੰ ਹਾਂ
ਲੇਕਿਨ ਜਿਹੜੀ ਆਮ ਜਨਤਾ ਹੈਗੀ ਆ, ਇਹ ਵੀ ਕਹ ਲਓ ਉਹ 130 ਕਰੋੜ ਨੇ ਤਾਂ ਇਹ ਵੀ ਕਹ ਲਓ ਇਸੇ ਹਿੰਦੁਸਤਾਨ ਦੀ ਧਰਤੀ ਦੇ ਵਿੱਚੋਂ ਹੀ ਪਾਣੀ ਪੀਣਾ ਨਾ ਜੀ। ਉਹ ਇਹ ਵੀ ਕਹ ਲਓ ਪਾਣੀ ਜਿਹੜਾ ਹੈਗਾ ਜੇ ਸਾਫ਼ ਹੀ ਨਹੀਂ ਰਿਹਾ ਇੱਥੇ, ਇਹ ਪਾਣੀ ਦੇ ਪੱਤਣ ਹੁੰਦੇ ਨੇ ਜੀ, ਪਹਿਲੇ ਦੋ ਪੱਤਣ ਜਿਹੜੇ ਨੇ ਸਾਹ ਹਰਪ੍ਰੀਤ ਸਿੰਘ ਜੀ ਉਹ ਪੀਣ ਯੋਗ ਨਹੀਂ ਰਹੇ, ਧਰਤੀ ਦੇ ਥੱਲੇ ਪੱਤਣ ਹੁੰਦੇ ਨੇ, ਜਾਣੀ ਆਪਾਂ ਤੀਜੇ ਚੌਥੇ ਪੱਤਣ ਦਾ ਪਾਣੀ ਜਿਹੜਾ ਉਹ ਲੈ ਰਹੇ ਹਾਂ 300-400 ਫੁੱਟ ਤੋਂ, 200-250 ਫੁੱਟ ਤੱਕ ਪਾਣੀ ਪੀਣ ਯੋਗ ਨਹੀਂ ਰਿਹਾ।
ਹੂੰ ਹੂੰ ਓਏ ਹੋਏ ਹੋਏ। ਜੀ ਜੀ ਜੀ। ਹੂੰ ਹੂੰ ਔਰ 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 ਹਾਂ, ਬਿਲਕੁਲ ਠੀਕ ਹੈ। ਔਰ ਇੱਥੋਂ ਤੱਕ ਵੀ ਗੱਲ ਆ ਰਹੀ ਹੈ ਕਿ ਪੰਜਾਬ ਡੇਂਜਰ ਜ਼ੋਨ ਦੇ ਵਿੱਚ ਜਾ ਰਿਹਾ ਹੈ। ਪੰਜਾਬ ਦਾ ਪਾਣੀ ਕਿਸੇ ਵੇਲੇ ਸੁੱਕ ਸਕਦਾ, ਧਰਤੀ ਦੇ ਵਿੱਚੋਂ ਜਿੰਨਾ ਪਾਣੀ ਅਸੀਂ ਤੜਾ ਤੜ ਕੱਢ ਰਹੇ ਹਾਂ ਉਹ ਕਿਸੇ ਵੇਲੇ ਵੀ ਸੁੱਕ ਸਕਦਾ। ਔਰ ਦਾਅਵਾ ਇਹ ਕੀਤਾ ਜਾ ਰਿਹਾ ਸੀਗਾ ਕਿ ਸਤਲੁਜ ਦਰਿਆ ਦੇ ਜ਼ਰੀਏ ਜਾਂ ਨਦੀਆਂ ਨਹਿਰਾਂ ਦੇ ਜ਼ਰੀਏ ਅਸੀਂ ਸਿੰਚਾਈ ਕਰਾਂਗੇ।
ਤੁਸੀਂ
ਹੁਣ ਇਸ ਪਾਣੀ ਦਾ ਸਿੰਚਾਈ ਕਿਵੇਂ ਹੋ ਸਕਦੀ ਹੈ? ਜੇ ਇਹ ਪਾਣੀ ਤੁਸੀਂ ਟੇਲਾਂ ਤੱਕ ਪਹੁੰਚਾ ਵੀ ਦਿਓ, ਕੀ ਇਹ ਪਾਣੀ ਸਿੰਚਾਈ ਯੋਗ ਹੈਗਾ? ਮਨਿੰਦਰਜੀਤ ਸਿੰਘ।
ਲਓ, ਇਹ ਆ ਵੀ ਤਵੱਸੁਰ ਵੀ ਨਹੀਂ ਕੀਤਾ ਜਾ ਸਕਦਾ ਜੀ, ਇਹ ਵੀ ਜ਼ਹਿਰ ਹੈ। ਇਹ ਵੀ ਕਹਿ ਜਿੰਨਾ ਆਪਾਂ ਇਹ ਵੀ ਕਹਿ ਲਓ ਉੱਪਰੋਂ ਸਪਰੇਅ ਕਰਨ ਨੂੰ ਇਹ ਵੀ ਖਤਰਨਾਕ ਮੰਨਦੇ ਆ, ਤਾਂ ਉਹਦੇ ਨਾਲੋਂ ਜ਼ਿਆਦਾ ਖਤਰਨਾਕ ਹੈ, ਕਿਉਂ ਇਹ ਧਰਤੀ ਦੇ ਥੱਲੇ ਜਾ ਰਿਹਾ ਜੀ ਪਾਣੀ।
ਹੂੰ ਹੂੰ
ਇਹ ਵੀ ਜਦੋਂ ਖੇਤ ਚ ਲਾਵਾਂਗੇ ਤਾਂ ਅਕਸਰ ਉਹਨੇ ਧਰਤੀ 'ਚ ਲੀਕ ਹੋਣਾ ਔਰ ਫਸਲ ਦੇ ਰਾਹੀਂ ਇਹ ਵੀ ਕਹਿ ਲਓ ਲੋਕਾਂ ਦੇ ਇਹ ਆ ਵੀ ਖਾਣੇ ਦੇ ਵਿੱਚ ਆਊਗਾ ਜੀ ਉਹ।
ਹੂੰ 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 ਅੱਜ ਤੁਹਾਡੀ ਟੀਮ ਨੇ ਦੌਰਾ ਕੀਤਾ ਮਨਿੰਦਰਜੀਤ ਸਿੰਘ ਜੀ, ਹੁਣ ਤੁਹਾਡਾ ਅੱਗੇ ਦਾ ਕੀ ਐਕਸ਼ਨ ਰਹਿਣ ਵਾਲਾ ਹੈ, ਕੀ ਤੁਸੀਂ ਕਰਨ ਵਾਲੇ ਹੋ?
ਇਹ ਤਾਂ ਬਹੁਤ ਖਤਰ।
ਹਾਲਾਂਕਿ ਇਹ ਕੰਮ ਤਾਂ ਬਣਦੇ ਨੇ ਸਰਕਾਰਾਂ ਦੇ, ਸਰਕਾਰਾਂ ਦੇ ਕੰਮ ਵੀ ਤੁਸੀਂ ਕਰ ਰਹੇ ਹੋ।
ਦੇਖੋ ਇਸ ਤਰ੍ਹਾਂ ਜੀ, ਅਸੀਂ ਤਾਂ ਇਹ ਵੀ ਕਹਿ ਲਓ ਬੜੇ ਜ਼ੋਰ ਸ਼ੋਰ ਨਾਲ ਇਹ ਵੀ ਕਹਿ ਲਓ ਸਾਡੇ ਸਾਰੇ ਸਾਥੀ ਇਹ ਵੀ ਕਹਿ ਲਓ ਮੈਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ, ਇਹ ਵੀ ਸਾਹਿਬ ਨਿਰੰਜਨ ਸਿੰਘ ਜੀ ਇਹ ਵੀ ਕਹਿ ਲਓ ਦੌਰਾ ਕਰ ਰਹੇ ਆ, ਤੇ ਇਹ ਵੀ ਅਸੀਂ ਤਾਂ ਬੜੇ ਜ਼ੋਰ ਸ਼ੋਰ ਨਾਲ ਇਹ ਵੀ ਲੱਗੇ ਹੋਏ ਆ ਜੀ।
ਜੀ। ਹਾਂ।
ਔਰ ਜੋ ਸਾਡੇ ਤੋਂ ਇਹ ਵੀ ਕਹਿ ਲਓ ਅਸੀਂ ਤਾਂ ਜਾਗਰੂਕ ਕਰ ਸਕਦੇ ਹਾਂ, ਔਰ ਇਹ ਵੀ ਕਹਿ ਲਓ ਆਪਣਾ ਹੱਕ, ਬੁਨਿਆਦੀ ਹੱਕ ਹੈ ਜੀ ਸਾਡਾ, ਇਨਸਾਨੀ ਹੱਕ ਹੈ ਇਹ ਵੀ ਸਾਫ਼ ਪਾਣੀ, ਸਾਫ਼ ਹਵਾ, ਉਹ ਮੰਗ ਰਹੇ ਹਾਂ ਅਸੀਂ।
ਹੂੰ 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 ਹੂੰ
ਉਹ ਸਾਡੇ ਕੋਲ ਨਾ ਧਰਤੀ ਸਾਡੀ ਇਹ ਵੀ ਕਹਿ ਲਓ ਸਾਫ਼ ਹੈ, ਨਾ ਹਵਾ ਸਾਫ਼ ਹੈ, ਨਾ ਪਾਣੀ ਸਾਫ਼ ਹੈ ਜੀ।
ਹੂੰ ਮਨਿੰਦਰ ਸਿੰਘ ਜੀ, ਤੁਹਾਡੀ
ਅਸੀਂ ਤਾਂ ਇਹ ਵੀ ਕਹਿ ਲਓ ਕਿਸੇ ਵੀ ਹੱਦ ਤੱਕ ਜਾਵਾਂਗੇ, ਪ੍ਰੋਟੈਸਟ ਕਰਾਂਗੇ ਜੀ।
ਜੀ, ਤੁਹਾਡੀ ਨੌਲੇਜ ਦੇ ਵਿੱਚ ਕੋਈ ਹੈਗਾ ਕਿ ਕਿਸੇ ਦੇ ਖਿਲਾਫ ਕੋਈ ਐਕਸ਼ਨ ਲਿਆ ਹੋਵੇ, ਕਿਸੇ ਫੈਕਟਰੀ ਮਾਲਕ ਦੇ ਖਿਲਾਫ ਕੋਈ ਐਕਸ਼ਨ ਕੀਤਾ ਹੋਵੇ?
ਦੇਖੋ ਇਸ ਤਰ੍ਹਾਂ ਹੈਗਾ ਜੀ, ਇਹ ਸਿਰਫ ਇਹ ਆ ਵੀ ਇੱਕ ਟੈਂਪਰੇਰੀ ਆ ਵੀ ਅੱਖਾਂ ਪੂੰਝਣ ਵਾਲੀ ਗੱਲ ਹੁੰਦੀ ਆ ਵੀ ਹਾਂ ਵੀ ਕਿਸੇ ਦਾ ਕੋਈ ਸੀਵਰੇਜ ਕਨੈਕਸ਼ਨ ਹੈ ਵੀ 2 ਦਿਨ ਲਈ ਕੱਟ ਦਿਓ, ਫੇਰ ਇਹ ਆ ਵੀ ਕਹਿ ਲਓ ਜੋੜਿਆ ਹੋਇਆ।
ਹੂੰ ਹੂੰ ਹੂੰ
ਇੱਥੇ ਕਿਸੇ ਦਾ ਵੀ ਕਹਿ ਲਓ ਕੋਈ ਇਹ ਵੀ ਕਹਿ ਲਓ ਮੈਨੂੰ ਅੱਜ ਤੱਕ ਇਹ ਨਹੀਂ ਲੱਗਿਆ ਵੀ ਹਾਂ ਵੀ ਕੋਈ ਠੋਸ ਕਿਸੇ ਤੇ ਕਾਰਵਾਈ ਹੋਵੇ, ਸਿਰਫ ਅੱਖਾਂ ਪੂੰਝਣ ਵਾਲੀ ਗੱਲ ਹੋਵੇ।
ਆਓ ਕੋਈ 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 ਐਗਜ਼ਾਮਪਲ ਸੈੱਟ ਕੀਤੀ ਹੋਵੇ, ਮਿਸਾਲੀ ਸਜ਼ਾ ਦਿੱਤੀ ਹੋਵੇ ਤਾਂ ਜੋ ਸਾਰਿਆਂ ਦੇ ਕੰਨ ਖੜੇ ਹੋ ਜਾਣ, ਅਜਿਹਾ ਕੁਝ ਨਹੀਂ ਹੋਇਆ।
ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਮੈਂ ਇਹ ਵੀ ਕਹਿ ਲਓ ਇਹ ਵੀ ਇੱਕ ਵੀ ਮਿਸਾਲ ਨਹੀਂ ਹੈਗੀ। ਔਰ ਇਹ ਵੀ ਕਹਿ ਲਓ ਇਹ ਬੜੀ ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਵੀ ਉਹੀ ਅਫਸਰ ਸਾਹਿਬਾਨ ਆ ਵੀ ਆਰਡਰ ਕਰਦੇ ਨੇ ਔਰ 2-4 ਦਿਨ ਦੇ ਵਿੱਚ ਹੀ ਉਹਨਾਂ ਦੇ ਆਰਡਰ ਨਾਲ ਹੀ ਆ ਵੀ ਕਹਿ ਲਓ ਦੁਬਾਰਾ ਆਇਆ ਵੀ ਕਹਿ ਲਓ ਫੇਰ ਇਹ ਵੀ ਕਹਿ ਲਓ ਉਹੀ ਹਾਲ ਹੋਣਾ ਸ਼ੁਰੂ ਹੋ ਜਾਂਦਾ ਜੀ।
ਹੂੰ ਹੂੰ ਚਲੋ ਮਨਿੰਦਰਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਇਸ ਸਮੱਸਿਆ ਦੀ ਆਵਾਜ਼ ਹੈ ਜਿਹੜੀ ਉੱਪਰ ਤੱਕ ਪਹੁੰਚਾਈਏ, ਔਰ ਇਹ ਜ਼ਿੰਮੇਵਾਰੀ ਸਿਰਫ ਮਨਿੰਦਰਜੀਤ ਸਿੰਘ ਜਾਂ ਇਹਨਾਂ ਦੀ ਕਮੇਟੀ ਦੀ ਨਹੀਂ, ਇਹ ਜ਼ਿੰਮੇਵਾਰੀ ਹਰ ਉਸ ਬਾਸ਼ਿੰਦੇ ਦੀ ਹੈ ਜਿਹੜਾ ਵਾਤਾਵਰਨ ਨੂੰ, ਆਬ ਨੂੰ ਪਿਆਰ ਕਰਦਾ, ਪਾਣੀ ਨੂੰ ਪਿਆਰ ਕਰਦਾ, ਪੰਜਾਬ ਨੂੰ ਪਿਆਰ ਕਰਦਾ, ਕਿਉਂਕਿ ਇਹ ਪਾਣੀ ਹੈ ਜਿਹੜਾ ਇਹ ਸਾਡੇ ਸਾਰਿਆਂ ਦੀ ਜੀਵਨ ਸ਼ੈਲੀ ਹੈ, ਇਹ ਲਾਈਫ ਲਾਈਨ ਹੈ। ਜੇ ਇਹ ਖਤਮ ਹੋ ਗਈ ਤਾਂ ਸਾਡੀ ਹੋਂਦ ਵੀ ਖਤਮ ਹੋ ਸਕਦੀ ਹੈ।